ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਸ਼ੁਰੂ ਕਰਦੇ ਹਾਂ। ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਸੂਰਜ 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 ਦੇਵਤਾ ਕਹਿ ਲਈਏ ਨਿਕਲਿਆ ਆ। ਚਾਹ ਪੀ ਲਓ ਜੀ ਸਾਰੇ ਜਾਣੇ। ਮੈਂ ਮੰਜੀ ਬਾਹਰ ਡਾਹੀ, ਤੁਸੀਂ ਅੰਦਰ ਕਿਉਂ ਚੱਕ ਲਿਆ? ਠੰਡ ਨਾ ਸੁੰਗੜ ਆਏ ਕਰੀ ਬੈਠੇ ਆ, ਪੱਠੇ ਵੱਢ ਕੇ ਆਏ ਆ।
ਪਾ ਦੇ, ਹਵਾ ਦੇ,
ਹਵਾ ਬਹੁਤ ਠੰਡੀ ਚੱਲਦੀ ਆ, ਸੂਰਜ ਦੇਵਤਾ ਨਿਕਲੇ ਆਏ ਨੇ, ਹਵਾ ਬਾਹਲੀ ਠੰਡੀ ਆ ਵਾਲੀ ਹੈ।
ਪਾਣੀ ਪਾ ਦੇ ਕਰਦੀ ਪਾਣੀ ਪਾ ਦੇ।
ਨਾ ਪਾਣੀ ਪੂਣੀ ਨਹੀਂ ਆਪਾਂ ਪਾਉਂਦੇ ਸੂਰਜ ਨੂੰ, ਚਾਹ ਪਾ ਦਿੰਨੇ ਆ। ਚਾਹ ਪੀਣੀ ਆ ਓਏ? ਮੈਂ ਤਾਂ ਅੱਖਾਂ ਹੀ ਨਹੀਂ ਖੁੱਲਦੀਆਂ ਉਹਦੇ ਵੱਲ ਦੇਖ ਕੇ।
ਗਿਆਨ ਵੇਂਦੀ ਹੈ।
ਚਾਹ ਪੀਣੀ ਆ? ਚਾਹ।
ਪਤਾ ਨਹੀਂ ਕੌਣ ਆ, ਬੜੀ ਜ਼ੋਰ ਦੀ ਦਰਵਾਜ਼ਾ ਖੜਕਾਇਆ ਸੀ। ਬੇਲ ਆਇਆ। ਕਰੋ ਜੀ ਦਰਸ਼ਨ। ਸਾਡੇ ਘਰੇ ਤਾਂ ਆ ਗਿਆ, ਤੁਹਾਡੇ ਆ ਗਿਆ ਤਾਂ ਮੈਸੇਜ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਘਰੇ ਆ ਗਿਆ। ਸਾਡੇ ਤਾਂ ਆ ਗਿਆ, ਪਰ ਹਵਾ ਬਹੁਤ ਠੰਡੀ ਚੱਲਦੀ ਆ। ਆਪਾਂ ਲਾਹਾ ਲੈ ਲਿਆ, ਕੱਪੜੇ ਕੁੱਪੜੇ ਸਾਰੇ ਸੁੱਕਣੇ ਪਾ ਲਏ। ਹਾਲੇ ਉੱਪਰ ਖਾਸੇ ਪਏ ਨੇ, ਉਹ ਤਾਂ ਸੁੱਕੇ ਜਿਹੇ ਹੀ ਨੇ, ਕਈ ਦਿਨ ਹੋ ਗਏ ਧੋਤਿਆਂ ਨੂੰ। ਚੰਗੀ ਤਰ੍ਹਾਂ ਦਰਸ਼ਨ ਕਰ ਲਓ ਅੱਜ, ਫੇਰ ਇਹਦਾ ਕੀ ਪਤਾ ਇਹਨੇ ਨਿਕਲਣਾ ਜਾਂ ਨਹੀਂ ਨਿਕਲਣਾ ਹੈ।
ਪਾਣੀ ਪਾ ਦੇ ਗਰਮੀ ਦੇ ਅੱਗੇ।
ਮੈਂ ਤਾਂ ਪਾਣੀ ਬਥੇਰਾ ਡੋਲ ਦਿੰਨੀ ਆ।
ਤੂੰ ਤੈਨੂੰ
ਹਾਂ, ਸੂਰਜ ਨੂੰ ਇਹ ਜਾਂਦਾ ਸਾਰਾ, ਇੱਧਰ ਨੂੰ ਇਹ ਜਾਂਦਾ ਹੁੰਦਾ। ਸਾਡੇ ਘਰ ਦਾ ਪਾਣੀ ਸਾਰਾ ਬਾਹਰ ਨਿਕਲਦਾ। ਇਹ ਪਖੰਡਬਾਜ਼ੀਆਂ ਨਹੀਂ ਆਉਂਦੀਆਂ ਮੈਨੂੰ।
ਅੰਦਰ ਦੇਖ ਲੈ ਤੜਕੇ ਪਾਣੀ ਪਾਉਂਦੇ ਹੁੰਦੇ।
ਥੱਲੇ ਤਸਲਾ ਰੱਖ ਕੇ, ਕਿਉਂਕਿ ਪਤਨੀ ਤਾਂ ਪੰਡਤ ਦੇ ਵੀ ਆ, ਥੱਲੇ ਤਸਲਾ ਰੱਖ ਲੈਂਦੇ ਆ।
ਪਤਾ ਨਹੀਂ।
ਧੋ ਲੋ ਧੋ ਲੋ ਸਭ ਜੋੜਾ ਜਰਾਬ। ਹਾਏ, ਪਸ਼ੂਆਂ ਦਾ ਕੰਮ। ਤੁਸੀਂ ਪੀਣੀ ਆ, ਤੁਸੀਂ ਪੀ ਲਓ। ਬਿੱਲ ਆ ਗਿਆ, ਬਿੱਲ ਆ ਗਿਆ। ਆਏ ਹਾਏ,
ਹੱਥ ਲਵਾਈ ਆਇਆ ਇਹਦੇ ਵਿੱਚ ਬਣਾਈ ਆ।
ਇਹਦੇ ਵਿੱਚ ਮਲਾਈ ਹੈ, ਫਿਰ ਅੰਦਰੋਂ ਲੈ ਕੇ ਪੀ ਲਓ। ਡੋਲ ਲੈ ਲਈ।
ਪਰ ਮੈਨੂੰ
ਉਹ ਕਿਸੇ ਭਾਂਡੇ 'ਚ ਕੱਢਿਆ ਇਧਰੋਂ ਉਹ ਲੈ ਕੇ ਕੋਈ
ਹਟ ਜਾ ਉਹਨੇ ਦੇ ਰੱਖ ਦੇ ਤੂੰ।
ਇੱਥੇ ਰੱਖ ਦੇ। ਲਓ ਜੀ, ਤਿਆਰੀ ਕਰਦੇ ਆਪਾਂ, ਗਾਜਰਾਂ ਕਰਦੇ ਆ ਕੱਦੂਕਸ਼। ਇੱਕ ਜਣਾ ਕੜਾਹੀ ਧਰੋ, ਤੁਸੀਂ ਧਰੋਗੇ ਕਿ ਮੈਂ ਧਰਾਂ? ਮੈਂ ਕੜਾਹੀ ਰੱਖਾਂ, ਤੁਸੀਂ ਗਾਜਰਾਂ ਕੀ ਹੁੰਦੀਆਂ ਨੇ, ਗਾਜਰਾਂ ਕੱਦੂਕਸ਼ ਕਰੋਗੇ?
ਨਹੀਂ, ਮੇਰਾ ਡੈਡੀ ਚੱਲੂ, ਮੈਂ ਕੱਦੂਕਸ ਕਰੂ। ਇੱਕ ਵਾਰੀ ਮੈਂ ਇਕੱਲੇ ਨਹੀਂ ਕੀਤੀਆਂ ਸੀ।
ਹਾਏ, ਕੱਲੇ ਨਹੀਂ ਕੀਤੀਆਂ ਸੀ, ਖਾਣਾ ਵੀ ਤਾਂ ਸਾਰਿਆਂ ਨੇ ਆ ਭਾਈ, ਜੇ ਤੇ ਇਕੱਲੇ ਨੇ ਕਰੀਆਂ ਸੀ।
ਹਵਾ ਠੰਡੀ ਚੱਲਦੀ ਆ। ਚਲੋ ਕੁਛ ਤਾਂ ਕਰਨਾ ਹੀ ਆ, ਕਰਾਂਗੇ ਹੀ ਅੱਜ ਕੰਮ।
ਧੁੱਪ ਤਾਂ ਨਿਕਲੀ।
ਏਕ ਪੰਥ ਦੋ ਕਾਜ ਕਰਾਂਗੇ।
ਓਏ ਇੱਕ ਗੱਲ ਕਹਿ ਮੈਂ ਚੱਦਰ ਛੱਟ ਡੈਡੀ ਹੀਟਰ ਠੀਕ ਲਾਉਣ ਨੂੰ ਦੇ ਦੇ ਆਈ ਉੱਧਰ।
ਹਾਂ ਉਦਣ ਹੀ ਧੁੱਪ ਨਿਕਲੇ ਜਿੱਦਾਂ ਸਾਡਾ ਡੈਡੀ।
ਤਾੜੀਆਂ। ਡੈਡੀ ਦੀ ਹੋ ਗਈ ਮੋਏ ਮੋਏ
ਚਲੋ ਜੀ, ਕਿਉਂ ਡੈਡੀ ਦੀ ਕਾਹਦੀ ਮੋਏ ਮੋਏ? ਹੁਣ ਤਾਂ ਸੂਰਜ ਦੀ ਮੋਏ ਮੋਏ।
ਮੋਏ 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 ਮੋਏ।
ਮੇਰੇ ਨਾ ਇੱਥੇ ਪਿੰਪਲ ਹੋ ਗਈ, ਦੁਖਦਾ ਇੱਥੋਂ।
ਫਟਾ ਦੇ ਫਟਾ ਦੇ ਫਟਾ ਦੇ ਫਟਾ ਦੇ ਫਟਾ ਦੇ।
ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਦੇਖਦੇ ਆ ਕੀ ਕੀ ਕਰਦੇ ਆ। ਦੇਖੀ ਚੱਲੋ, ਦੇਖ ਕੀ ਕੰਮ ਕਰਦੇ ਆ।
ਅੱਜ ਦੇਖੋ ਜਮਾ ਦੀ ਨਾਮ ਸ਼ਾਮ ਨਹੀਂ ਸੀ ਧੁੱਪ ਦਾ।
ਹੁਣ ਇਹਨਾਂ ਨੂੰ ਪਹਿਲਾਂ ਉਹ ਕਰ ਲਓ, ਛਿੱਲ ਲਓ।
ਚੱਲ ਚੱਲ ਡੈਡੀ ਤੋਂ ਕਰਦਾ
ਮੈਂ ਲੈ ਕੇ ਆਉਣੀ ਆ, ਚੱਲ ਭਾਂਡਾ ਲੈ ਕੇ ਆਉਣੀ। ਕੀ ਲਿਆਏ ਤੁਸੀਂ?
ਮੱਛੀ ਕੱਟੋ ਮੱਛੀ।
ਤੁਸੀਂ ਕੁਛ ਵੀ ਨਹੀਂ ਚੱਕਿਆ। ਉਹਦਾ ਸਿਰ ਖੁਰਚੀ ਜਾਂਦੇ ਨੇ, ਸਿਰ ਖੁਰਚਣ ਦੀ ਵੇਲ ਹੀ ਜੱਟ ਨੂੰ। ਕੋਟੀ ਆ ਖੋਲੋ, ਆ ਕੋਟੀ 'ਚ ਖੋਲ ਦੋ, ਉਹ 'ਚ ਤੂੜੀ ਦਾ ਕਰਦਾ। ਹੋਰ ਤੁਹਾਨੂੰ ਆਲੂ ਲੱਗਣੇ ਆ।
ਹਾਂ ਸਾਡੇ ਗਾਚਣਾ ਜਰਾ ਪਾ ਦਿਓ।
ਮੇਰੇ ਤੇ ਕਿਹੜਾ ਢੇਗ ਦੀ।
ਟੇਕ ਨਹੀਂ ਡਿੱਗੀ ਹੈਗੀ, ਫੇਰ ਵੀ ਕਰਦਾ ਤਾਂ ਹੈਗਾ।
ਮੰਮੀ ਕਦੇ ਟੁੱਟ
ਓਏ ਉਹ ਟੋਪੀ ਤੁਹਾਡੇ ਵਾਲੀ ਵਿੱਚ ਇਕੱਠੀ ਕਾਹਦੇ ਕਰੀ ਜਾਂਦਾ?
ਉਹ ਦੋਨੇ ਟੋਪੀਆਂ ਸੇਮ ਨੇ, ਇੱਕ ਤੁਸੀਂ ਲਈ ਹੋਈ ਸੀ, ਇੱਕ ਮੈਂ ਲਈ ਹੋਈ ਸੀ। ਬਾਹਲੇ ਸੋਧੀ ਬੰਦੇ ਨੇ, ਬਾਹਲੇ ਸੋਧੀ ਹੈ।
ਸਿਆਲ ਕਿਹਨੂੰ ਕਿਹਨੂੰ ਵਧੀਆ ਨਹੀਂ ਲੱਗਦਾ ਕਮੈਂਟਾਂ 'ਚ।
ਸਾਨੂੰ ਤਾਂ ਬਹੁਤ ਵਧੀਆ ਲੱਗਦਾ ਭਾਈ ਸਿਆਲ, ਮੈਨੂੰ ਤਾਂ ਬੜਾ ਵਧੀਆ ਲੱਗਦਾ।
ਹੋਰ
ਰਜਾਈਆਂ 'ਚ ਬੈਠ ਜਾ ਆਰਾਮ ਨਾਲ।
ਚਲੋ ਪਰਾਂ ਡੰਗਰਾਂ
ਗਰਮੀ 'ਚ ਪਤਾ ਖੜ ਨਹੀਂ ਹੁੰਦਾ, ਪੈ ਨਹੀਂ ਹੁੰਦਾ ਕਿਤੇ। ਮੈਨੂੰ ਤਾਂ ਸਰਦੀਆਂ ਵਧੀਆ ਲੱਗਦੀਆਂ ਨੇ,
ਮੈਨੂੰ ਲੱਗਦੀਆਂ
ਰਜਾਈ 'ਚ ਦੇਖੋ ਆਰਾਮ ਨਾਲ ਬੈਠੋ।
ਅੰਦਰ ਲੱਗਦੀਆਂ ਨੇ। ਲੈ ਮੈਂ ਤਾਂ ਵਾਲ ਵਾਹਾਂ ਪਹਿਲਾਂ, ਹੋਰ ਮੇਰੇ ਤਾਂ ਖੋਏ 'ਚ ਵਾਲ ਪੈ ਜਾਣਗੇ।
ਗਰਮੀ ਚ ਅਗਲਾ ਤਿੰਨ ਵਾਰ ਨਹਾ ਲੇ, ਚਾਰ ਵਾਰ ਨਹਾ ਲੇ।
ਨਾ ਗਰਮੀ ਨਹਾਉਣਾ ਵੀ ਪਸੰਦ ਆ, ਚੱਲ ਗਰਮੀ ਦੇ ਵਿੱਚ ਵੀ, ਹੁਣ ਸਰਦੀਆਂ 'ਚ ਵੀ ਤਾਂ ਨਹਾਉਂਦੇ ਹੀ ਆ ਸਾਡੇ ਵਰਗੇ, ਤੁਹਾਡੇ ਵਰਗੇ ਨੀ ਨਹਾਉਂਦੇ। ਤੁਸੀਂ ਕਦੋਂ ਨਹਾਏ ਸੀ? ਜੇ ਤੁਹਾਡੇ ਸਾਹਮਣੇ ਗੀਜ਼ਰ 'ਚ ਅੱਗ ਪਾਦਾ ਫੇਰ ਤਾਂ ਨਹਾ ਲਓਗੇ ਵੀ ਪਾਣੀ ਤੱਤਾ ਹੋ ਗਿਆ। ਨਹਾ ਲੈਂਦੇ ਨੇ, ਨਹਾ ਲੈਂਦੇ ਨੇ। ਕੱਲ ਨਹਾਏ ਸੀ ਹਨਾ? ਕਹਿ ਦੋ ਹਾਂ,
ਕੱਲ ਨਹਾਏ ਸੀ।
ਕੱਲ ਨਹਾਤੇ ਸੀਗੇ। ਅੱਜ ਤਾਂ ਨਹੀਂ ਹੁਣ ਨਹਾਉਂਦਾ।
ਅੱਜ ਕੱਲ
ਜੇ ਹੁਣ ਮੋਟਰ ਚੱਲੀ ਜਾਂਦੀ ਫੇਰ ਸ਼ਾਮ ਨੂੰ ਨਹਾਉਂਦੇ ਹਨਾ।
ਅਮਲੀ ਤੇ ਬੂੰਦ ਪਾਣੀ ਦੀ ਪੈ ਗਈ, ਅਮਲੀ ਗਏ।
ਅਮਲੀ ਗਿਆ ਹੈ, ਤਾਂ ਹੀ ਤੁਸੀਂ ਬੂੰਦ ਪਾਣੀ ਦੀ ਪੈਣ ਨਹੀਂ ਦਿੰਦੇ ਹੈ।
ਮੈਂ ਪੂਰੀ ਤਿਆਰੀ ਕਰ ਲਈ ਪਰ ਇਹਨਾਂ ਤੋਂ ਇੱਥੋਂ ਨਹੀਂ ਹਿੱਲਿਆ ਗਿਆ।
ਨਹਾਈ ਜਾਂਦੇ ਆ, ਰੋਜ਼ ਨਹਾ ਲਈਦਾ।
ਨਹਾਈ ਜਾਂਦੇ ਆ, ਨਹਾਈ ਜਾਂਦੇ ਆ ਭਾਈ ਆਪਾਂ ਤਾਂ ਭਾਈ ਨਹਾ ਲੈਂਦੇ ਆ। ਲੈ ਗਿਆ ਮਟਰ ਕੱਢ ਕੇ ਭਾਂਡਾ।
ਨਾ ਕੁਛ ਨਹੀਂ ਲੈ ਕੇ ਗਿਆ।
ਕੀ ਕੀ ਲੈ ਗਿਆ ਉੱਥੇ? ਮੈਨੂੰ ਕੀ ਨਾਈਫ ਲੈ ਜਾਂਦੇ ਆ, ਹੋਰ ਕੀ ਲੈ ਗਿਆ?
ਪੀਣੀ ਲੈ ਗਿਆ, ਕੱਚੜਾ ਲੈ ਗਿਆ ਔਰ ਮੱਛੀ ਲੈ ਗਿਆ। ਮੈਂ ਇਹ ਕੱਦੂ ਕਸ ਜੀ ਜੀ ਜੀ
ਆਏ ਹਾਏ, ਹੱਥ 'ਚ ਹੀ ਨਹੀਂ ਸੀ ਆਉਂਦਾ, ਪਿੱਛੇ ਪਿੱਛੇ ਜਾਈ ਜਾਂਦਾ ਸੀ। ਚੱਲ
ਪਾੜੇ ਕਲੀ ਕਲਾ
ਤੇ ਤਾਂ ਭਾਂਡੇ ਗਲਿਆ, ਉਹ ਮੇਰੇ ਭਾਂਡੇ ਚਣਨ ਵਾਲੇ ਕਿੰਨੇ ਪਏ ਆ, ਵੀ ਹੋਰ ਖਲਾਰ ਤੇ।
ਆ
ਓਏ ਗਿੱਲੇ ਜਿਹੇ ਭਾਂਡੇ ਮੈਨੂੰ ਵਧੀਆ ਨਹੀਂ ਲੱਗਦੇ ਚੜਨੇ ਆ। ਚਾਹੀਦੀ ਆ ਇਹਦੇ ਵਿੱਚ ਤਾਂ ਤੁਸੀਂ
ਥਾਲੀ ਥਾਲੀ ਦੇ ਭਾਈ ਥਾਲੀ।
ਥਾਲੀ ਥਾਲੀ
ਉਹ ਦੋ,
ਰੌਲਾ ਕਾਹਤੇ ਪਾਈ ਜਾਂਦਾ?
ਥਾਲੀਆਂ ਵਜਾਓ, ਥਾਲੀਆਂ ਵਜਾਓ।
ਉਹਨਾਂ ਧੋਣਾ ਪੈਣਾ।
ਤਾਂ ਦੋ ਕੀ ਕਰਨੇ ਜੋਰ ਇੰਨੇ ਭਾਂਡੇ ਨਾਲ ਵੇ।
ਓਏ ਦੋ ਚਾਹੀਦੀਆਂ ਨੇ। ਫਿਰ ਇੱਕ, ਫਿਰ ਇੱਕ ਅੱਗੇ,
ਉਹ ਦੋ ਨਾ ਜਲਦੀ ਜਲਦੀ ਹੋ ਜੂ।
ਫਿਰ ਤੂੰ ਕਿਉਂ ਲੈ ਕੇ ਆਈ ਮੰਮੀ? ਫਿਰ ਇੱਕ ਪੱਤਾ ਚੱਲੂ, ਇੱਕ ਪੱਤਾ।
ਹਾਲੇ ਤਾਂ ਪਹਿਲਾਂ ਉਹਨਾਂ ਨੂੰ ਛਿੱਲ ਹੋਊਗਾ, ਛਿੱਲ ਕੇ ਫੇਰ ਉਹਨਾਂ ਨੂੰ ਕੱਦੂਕਸ਼ ਕਰੋ, ਫਿਰ ਧੋ ਕੇ, ਛਿੱਲ ਕੇ ਧੋ ਕੇ ਕੱਦੂਕਸ਼ ਕਰਨੀਆਂ ਨੇ।
ਫਿਰ ਇਹਦੇ ਵਿੱਚ ਗਾਜਰਾਂ ਪਾਉਣੀਆਂ ਨੇ।
ਆਹੋ, ਇਹਦੇ ਵਿੱਚ ਗਾਜਰਾਂ ਪਾ ਲਈ। ਉਹ ਥੋੜਾ ਹੈਗਾ ਤਾਂ ਛਿੱਲਣ ਨੂੰ ਤਾਂ ਉਹਨਾਂ ਦੇ ਉੱਪਰ ਇੰਨਾ ਕੁਛ ਖਾਸ ਹੈ ਵੀ ਨਹੀਂਗਾ, ਸਾਫ਼ ਜਿਹੀਆਂ ਹੀ ਨੇ ਗਾਜਰਾਂ ਤਾਂ ਵਧੀਆ ਨੇ।
ਹਾਂ ਕੱਚਾ ਉਹ ਤੇਰੇ ਭਾਈ
ਥੋੜ੍ਹੇ ਜਿਹਾ ਜਿਹੜੇ ਉੱਤੇ ਲੂੰ ਜਿਹੇ ਲੱਗੇ ਹੋਏ ਨਾ, ਇਹ ਲਾ ਲਾ।
ਇੰਨਾ ਦਾ ਹੀ ਆ।
ਚੱਲ ਲੰਮਾ ਬਣੀ ਫਿਰਦੀ ਆ ਇਹ ਤਾਂ, ਲਾ ਲਾ, ਆਪੇ ਕਰ ਲਾ ਜੀ। ਪਾਪੀ ਪੇਟ ਦੇ ਕਾਰੇ।
ਕੁੱਤੇ ਇੱਥੇ ਹੀ ਨਹੀਂ ਬਾਤ।
ਉਹ ਉੱਥੇ ਤਾਂ ਹੈਗੀ ਆ ਧੁੱਪ, ਉੱਥੇ ਚੱਕ ਲੈ ਮੰਜੇ ਤੇ ਤਾਂ।
ਅੰਦਰ ਧੁੱਪ ਲੱਗਦੀ ਹੈ ਯਾਰ, ਉੱਥੇ ਹਵਾ ਤਾਂ ਨਹੀਂ ਲੱਗਦੀ।
ਚੱਲ ਫਿਰ ਲੱਗੂ।
ਗੋਲੀ ਵਰਗੀ ਹਵਾ ਹੈ, ਗੋਲੀ ਵਰਗੀ।
ਗਾਜਰਾਂ 'ਚ ਯਾਰ ਵਧੀਆ ਛਿੱਲਦਾ, ਗੋਲੀ ਵਰਗੀ ਬੁਲਟ ਪ੍ਰੂਫ ਹਵਾ ਚੱਲਦੀ ਆ, ਬੁਲਟ ਹਵਾ ਚੱਲਦੀ ਆ। ਹਵਾ ਨੂੰ ਕੀ ਕਹਿੰਦੇ ਯਾਰ? ਵਿੰਡ।
ਹਾਂ।
ਚਿੱਤ ਲੱਗਦਾ ਨਹੀਂ ਪਿੰਡ, ਚੱਲੀ ਜਾਂਦੀ ਠੰਡੀ ਠੰਡੀ ਵਿੰਡ।
ਅੱਧੀ ਅੰਗਰੇਜ਼ੀ ਅੱਧੀ ਪੰਜਾਬੀ।
ਉਹ ਸਾਡੀ ਤਾਂ ਇਹੋ ਜਿਹੀ ਹੋਈ ਆ, ਅਸੀਂ ਆਪੇ ਅੰਗਰੇਜ਼ ਆ, ਅਸੀਂ ਆਪੇ ਪੰਜਾਬੀ ਆ। ਚਲੋ ਜੀ, ਚੱਕਾ ਤਾ। ਤੁਹਾਡਾ ਸੈਂਟਰ ਕਿੱਥੇ ਲੱਗੂ, ਉੱਥੇ ਲਾਵੋ।
ਆਇਆ ਸੀ।
ਅੰਦਰੋਂ ਹੀ ਆਇਆ ਤੇ ਅੰਦਰ ਨੂੰ ਇਹ ਭਜਾਤਾ। ਆ ਵੀ ਚੱਕ ਲਾ ਆਪਦਾ ਛੋਟਾ ਮੰਜਾ।
ਇਹਨੂੰ ਪੀੜਾ ਕਰਦੀ ਆ।
ਇਹਨੂੰ ਕੀ ਕਹਿੰਦੇ ਆ? ਇਹਨੂੰ ਪੀੜਾ ਕਹਿੰਦੇ ਆ। ਆਹੋ, ਇੱਥੇ ਬਹਿ ਜਾ, ਇੱਥੇ ਧੁੱਪਾਂ ਨਾਲੇ ਨਾਲੇ ਹਵਾ ਨਹੀਂ ਲੱਗਦੀ। ਲੈ ਮੈਂ ਤਾਂ ਬਹੁਤ ਕਰ
ਤਿਆਰੀਆਂ ਹੋ ਰਹੀਆਂ ਨੇ ਗਜਰੇਲਾ ਪਾਉਣ ਦੀਆਂ। ਇੱਦਾਂ ਸੱਟ ਡੈਡੀ ਦੇਖੋ। ਮੰਮੀ ਆ ਚਾਚੇ ਦੇ ਬਾਚੂ।
ਧੂਆਂ ਵਾਲਾ ਪਊਗਾ, ਬਣ ਜਾਣਾ ਉਹ ਤਾਂ।
ਸਾਡੀ ਮੰਮੀ ਨੂੰ ਗਜਰੇਲਾ ਨਹੀਂ ਪਾਉਣਾ ਆਉਂਦਾ।
ਉਹ ਤੇਰੀ ਮੰਮੀ ਨੂੰ ਆਉਂਦਾ ਹੀ ਨਹੀਂ ਕੁਛ।
ਮੰਮੀ ਇੱਕ ਵਾਰੀ ਆਪਾਂ ਚਾਕਲੇਟੀ।
ਚੌਕਲੇਟੀ ਗਜਰੇਲਾ ਬੜਾ ਟੇਸਟੀ ਬਣਿਆ ਸੀ ਹਰ ਸਾਲ, ਇਸ ਵਾਰ ਵੀ ਬਣਾ ਦਈਏ।
ਨਹੀਂ, ਪੈਸੇ ਦੀ ਬਹੁਤ ਥੋੜੀ। ਮੈਂ ਦੀ ਅੱਜ ਟੋਪੀ ਲਾਉਂਦਾ। ਡੈਡੀ ਛੇਤੀ ਕਰੋ।
ਇੱਕ ਵਾਰੀ ਅੱਗ ਚੱਲ ਪਈ ਫੇਰ ਨਹੀਂ ਟਾਈਮ ਲੱਗਦਾ।
ਕਿੰਨੇ ਕੁ ਵਜੇ ਤੱਕ ਵੱਜੂਗਾ?
ਉਹ ਬਸ ਯਾਰ, ਹੁਣ ਮੈਨੂੰ ਆਏ ਨਾ ਖਾ ਲਈ, ਠੀਕ ਆ?
ਡੈਡੀ ਥੱਕਿਆ ਤਾਂ ਨਹੀਂ? ਕੱਚਰਾਂ ਨੂੰ ਕੱਦੂ ਖਸ ਖਾਤੇ ਹੋਏ।
ਵੀਰੇ ਸਾਫ ਆਉਂਦੀ ਹੈ?
ਹਾਂ, ਪੂਰੀ।
ਲੰਘ ਜੂ,
ਨਹੀਂ ਲੱਕਦਾ,
ਲੰਘ ਜਾਣਾ।
ਨਹੀਂ ਲੱਕਦਾ, ਕੱਟੀ ਬੱਚਾ ਮਾਰਿਓ।
ਸਿੱਧਾ ਸਾਦੀ ਰੋਟੀ ਖਾ ਲੋ।
ਓਏ ਓਏ ਕੱਟੀ।
ਸਿੱਧਾ ਸਾਦਾ ਬੰਦਾ ਕੰਮ ਨਹੀਂ ਕਰਦਾ।
ਫੋਨ ਵੀ ਤਾਂ ਗਿਆ ਸਾਡਾ ਉਹ ਵੀ ਘੁਮਾਤਾ।
ਬੱਚਾ ਦੇਖੋ ਕਿੰਨੇ ਕਮ ਆਏ ਆਏ ਚੱਕ ਤੇ ਸਿੱਧਾ ਸਾਦਾ ਨਹੀਂ ਰੱਖ ਸਕਦੀ ਸਰ।
ਬਾਉਂਡਰੀ ਬਣਾ ਦੀ,
ਇੱਥੇ ਕੋਈ ਹੱਥਾਂ ਨਹੀਂ ਕੋਈ ਪਾ ਸਕਦਾ।
ਅੰਦਰ ਨਹੀਂ ਕੋਈ ਵੜ ਸਕਦਾ ਹੁਣ, ਬਾਉਂਡਰੀ ਕਰ ਦੇਣੀ।
ਕੋਈ ਨਾ ਕੋਈ ਨਾ, ਮੈਂ ਤਾਂ ਬਾਜੂ ਦਾ ਅੱਗ ਸੇਕਣ ਲਈ।
ਅੱਗ ਉੱਗ ਕਿੱਥੇ ਸੇਕ ਹੋਣੀ ਆ ਉੱਥੇ?
ਕਿਉਂ ਇੱਧਰ
ਉੱਥੇ ਤਾਂ ਆਹ ਦੇਖ ਲੈ, ਸ਼ਿਮਲੇ ਸ਼ਿਮਲਾ ਸ਼ਿਮਲਾ, ਆਹ ਪੱਤੇ ਸਾਰੇ ਉੜ ਉੜ ਇੱਧਰ ਜਾਈ ਜਾਂਦੇ ਆ।
ਤਾਂ ਕਰਤੇ ਵੋਟੀ ਪਾਈ ਆ।
ਬਾਉਂਡਰੀ ਬਣਾਉਣੀ ਪੜੀ।
ਮੰਮੀ, ਉੱਤੋਂ ਨਹੀਂ ਆਊਗਾ,
ਸਾਰ ਲੰਦੇ। ਹਾਂ,
ਉੱਤੋਂ ਨਹੀਂ ਆਊਗਾ।
ਮੈਂ ਕਿੱਥੇ ਜੀ ਐਂਟਰ ਹੋਵਾਂ?
ਇਹਨੂੰ ਚੱਕ ਦੇ ਮੰਮੀ, ਇੱਥੋਂ ਜੀ ਐਟਰ ਹੋ ਜਾ, ਛਾਲ ਮਾਰ ਤੇ
ਆਹ ਦੀ ਐਂਟਰੀ ਹੋਣ ਲੱਗੀ ਆ ਹੁਣ।
ਚੋਲਾ ਤੇ ਆਈ ਚ ਆਇਆ। ਮੋਏ ਮੋਏ, ਇਹਨਾਂ ਨੂੰ ਇਹ ਦੇਸ਼ ਵਿੱਚ ਰਹਿਣਾ ਸਹਿਣਾ ਨਹੀਂ ਆਉਂਦਾ।
ਅੱਛਾ,
ਹਾਂ, ਸੱਚੀ ਗੱਲ ਹੈ।
ਮੈਂ ਤਾਂ ਰਹਿੰਦੀ ਆ ਇਸ ਦੇਸ਼ 'ਚ।
ਚੱਪਲਾਂ ਚੱਪਲਾਂ।
ਚੱਪਲਾਂ 'ਚ ਪਾ ਹੋਣਗੀਆਂ, ਫਰਸ਼ ਠੰਡਾ ਲੱਗਦਾ। ਲਿਆ ਉਰੇ
ਕੜਾਈ।
ਕੜਾਹੀ। ਤੁਹਾਨੂੰ ਬਿਨਾਂ ਦੁੱਧ ਤੋਂ ਉਹ ਗਜਰੇਲਾ ਬਣਾ ਕੇ ਦਿਖਾਓ।
ਨਹੀਂ ਜੇ ਆਈ ਕਿਨੇ ਬੱਚੂ ਆਈ ਕਰੇ।
ਦੁੱਧ ਹੈ ਹੀ ਨਹੀਂ ਮੇਰੇ ਕੋਲੇ। ਹਾਂ, ਜਾਂ ਉਹਨਾਂ ਕੋ ਜਾਇਆ, ਕੀ ਕਹਿੰਦੇ ਨੇ।
ਹਾਂ ਡੈਡੀ।
ਕੈਮਰਾ ਲਿਆ।
ਹਾਂ ਡੈਡੀ।
ਲੱਗਦਾ ਡੈਡੀ ਦੇ ਆ ਹੱਥ ਬਾਹੂਗੇ ਬਰਫ ਵਰਗੇ।
ਕਿਉਂ ਫਿਰ ਮੈਂ ਕਰਾਂ?
ਇਹ ਛੁੱਟੀਆਂ ਬੈਠਣ ਨੂੰ ਦਿੱਤੀਆਂ ਨੇ ਸਰਕਾਰ ਨੇ।
ਡੈਡੀ, ਬੜੀ ਜੀ ਖਾਚਰ ਪਾਣਾ ਇਹਦੇ ਵਿੱਚ।
ਅੱਜ ਤਾਂ ਉਹ
ਤਾਈਆਂ ਤੇ ਪਤਾ ਲੱਗੂ ਕਿੰਨੀਆਂ ਕੱਚਰਾਂ
ਕਿੰਨੀਆਂ ਕੱਚ
ਹੋ ਗਈਆਂ ਕੱਦੂਕਸ, ਇੰਨੀਆਂ ਕੁ ਬਚ ਗਈਆਂ।
ਇਹ ਬਾਹਰ ਸੇਕੀ ਹੈ ਫਿਰ।
ਡੈਡੀ, ਤੁਹਾਨੂੰ ਛਾਲ ਮਾਰ ਤੇ ਜਾਣਾ ਪੈਣਾ।
ਕੋਈ ਨਾ, ਚਲੇ ਜਾਵਾਂਗੇ।
ਉੱਥੇ ਤਾਂ ਪੋਟ ਦੀ ਬਾਤ। ਮੰਮੀ ਦੇ ਜੀ ਹਾਲ ਚਾਲ ਦੇਖ ਲਿੱਤੇ ਆ। ਮੰਮੀ, ਹੁਣ ਤੋਂ ਨਹੀਂ ਆਉਂਦੀ ਹਵਾ?
ਹੈ?
ਹੁਣ ਤੋਂ ਨਹੀਂ ਆਉਂਦੀ ਹਵਾ?
ਨਹੀਂ, ਆ ਥੱਲੇ ਸੀ ਤਾਂ ਬੰਦ ਹੋ ਗਈ, ਉੱਪਰ ਦੀ ਆਉਂਦੀ ਆ।
ਉੱਪਰ ਜੀ ਮੈਂ ਕਹਤਾ ਕਾਤੀ ਖੜੀ ਕਰ ਦਿੱਤੇ ਆ।
ਲਓ ਜੀ, ਬਣਾ ਲਈ। ਆ ਦੂਆ ਡੋਂਗਾ ਬਣਾਈ।
ਤੂੰ ਆ ਜਾ ਤੇ ਮੈਂ ਇੱਥੇ ਬਹਿ
ਹਾਂ।
ਮੰਮੀ, ਡੈਡੀ ਸਭ ਤੋਂ ਔਖਾ ਕੰਮ ਦਿੱਤਾ ਤੈਨੂੰ।
ਹਾਂ,
ਆ ਜਾ।
ਇੱਥੇ ਫਿਰ
ਬਸ ਖੜ ਜੋ। ਬਹੁਤ ਠੰਡੀ ਹਵਾ ਚੱਲਦੀ ਆ ਤੇ ਦੁੱਧ ਜਿਹੜਾ ਆਪਣੇ ਥੋੜਾ ਆ ਤੇ ਇਹ ਹੈਗੀ ਸੀ ਮਲਾਈ ਆ, ਦੇਖੋ ਹਾਲੇ ਵੀ ਹੈਗੀ ਆ, ਹਾਲੇ ਤੱਕ ਪਿਘਲੀ ਨਹੀਂ। ਇਹਨੂੰ ਆਪਾਂ ਕੜਾਹੀ ਵਿੱਚ ਪਾ ਲਿਆ, ਮਲਾਈ ਦਾ ਖੋਆ ਬਣੂਗਾ ਤੇ ਜਿਹੜਾ ਵਿੱਚੋਂ ਘਿਓ ਨਿਕਲੂਗਾ ਉਹ ਅਲੱਗ ਕੱਢ ਲਾਂਗੇ ਤੇ ਜਿਹੜਾ ਖੋਆ ਹੋਊਗਾ ਉਹਦੇ ਵਿੱਚ ਆਪਾਂ ਗਾਜਰਾਂ ਭੁੰਨ ਕੇ ਪਾ ਦਾਂਗੇ। ਧੂੰਆਂ ਬਹੁਤ ਜ਼ਿਆਦਾ ਲੱਗੀ ਜਾਂਦਾ, ਹਵਾ ਬਹੁਤ ਜ਼ਿਆਦਾ ਚੱਲਦੀ ਆ। ਤੇ ਕੱਢ ਇੰਨਾ ਜ਼ਿਆਦਾ ਧੂੰਆਂ ਪੈਂਦਾ, ਇੰਨੀ ਠੰਡੀ ਹਵਾ ਆਉਂਦੀ ਆ, ਵਾਹਿਗੁਰੂ ਵਾਹਿਗੁਰੂ।
ਚਲ ਆ ਜਾ, ਆਪੇ ਚਲੇ
ਮੈਨੂੰ ਰਵਾ ਰਵਾ ਮਾਰਦਾ।
ਹੈਂ, ਕੀ ਹੋ ਗਿਆ? ਹਾਂ,
ਆਪੇ ਬਣੀ ਜਾਣਾ ਹੁਣ।
ਤੂੰ ਇਹ ਨਹੀਂ ਨਾ ਮਾਰ।
ਹੋਰ ਕੜਾਹੀ ਧਰ ਕੇ ਪਰੇ ਹੋ ਜਾਵਾ ਹੈ। ਲੈ, ਉਹ ਕਹਿੰਦੇ ਪਰੇ ਹੋ ਜਾ, ਉਰੇ ਆ ਜਾ।
ਯਾਰ ਤੂੰ ਵੀ ਇੱਥੇ ਨਾ ਖੜ, ਠੰਡੀ ਹਵਾ ਪੁੱਤ। ਇਹ ਤਾਂ ਇੱਕ ਵਾਰੀ ਲੱਗ ਗਈ, ਮੁੜ ਕੇ ਬੰਦਾ ਠੀਕ ਵੀ ਨਹੀਂ ਹੁੰਦਾ।
ਮੈਂ ਤਾਂ ਪੂਰਾ ਲੁਕਿਆ ਹੋਇਆ।
ਲੁਕਿਆ ਲੁਕਿਆ ਤਾਂ ਬਾਅਦ ਚ ਪਤਾ ਲੱਗਦਾ ਵੀ ਕਿੰਨਾ ਕੁ।
ਇਹ ਦੇਖ, ਬਸ ਇੰਨੀ ਕੁ ਜਗ੍ਹਾ ਲੱਗੀ ਹੈ।
ਇੰਨੀ ਕੁ ਜਗ੍ਹਾ 'ਚ ਹੀ ਤੈਨੂੰ ਹਵਾ ਲੱਗ ਜਾਣੀ ਆ।
ਇਹ ਕਿਹੜਾ ਨਾ ਤਾਂ ਚਿੰਨਨੀ ਵਾਲੀਆਂ ਟੋਪੀਆਂ।
ਚਿੰਨਨੀ, ਇੱਕ ਤਾਂ ਇਹਦੀ ਚਿੰਨਨੀ ਵਾਲੀ ਟੋਪੀ ਉਹ ਨਹੀਂ ਲੋਟ ਆਉਂਦੀ, ਚਿੰਨਨੀ ਵਾਲੀ ਟੋਪੀ।
ਉਹ ਵਾਲੀ ਦੇ ਦੋ ਹਨਾ, ਉਹ ਇੱਦਾਂ ਮੇਰਾ ਪੂਰਾ ਕਿ ਮੂੰਹ ਉਹ ਅੱਖਾਂ ਹੀ ਰਹਿੰਦੀਆਂ।
ਹਾਂ। ਉਹ ਨਹੀਂ ਮੈਨੂੰ ਪਤਾ ਕਿੱਥੇ ਆ ਹੁਣ, ਅੰਦਰ ਹੀ ਹੋਊਗੀ ਉੱਥੇ ਕਿਤੇ, ਲੈ ਲੱਭਦੀ।